ਬਿਲਕੁਲ ਸੀਗਾ ਵੀ ਹੈ।
ਹੂੰ ਹੂੰ
ਅਹ ਆਪਣੇ ਪਰਿਵਾਰ ਨੂੰ ਛੋੜਨਾ ਕੋਈ ਆਸਾਨ ਕੰਮ ਨਹੀਂ ਹੁੰਦਾ, ਜਦੋਂ ਤੱਕ ਕਿ ਬਹੁਤ ਜ਼ਿਆਦਾ ਕੋਈ ਫਰਸਟ੍ਰੇਸ਼ਨ ਨਹੀਂ ਹੋਈ।
ਹੂੰ
ਸੀਗਾ ਫਾਈਨਲ ਹੋਇਆ ਨਾਮ, ਦੋ ਵਾਰੀ ਹੋਇਆ ਔਰ ਦੋਨੋਂ ਵਾਰੀ ਕਰਵਾਇਆ ਗਿਆ ਉਹਨਾਂ ਨੂੰ।
ਪੰਜਾਬ ਦੀ ਪ੍ਰਧਾਨਗੀ ਲਈ ਮਹਿਲਾ ਕਾਂਗਰਸ ਦੀ ਲਈ ਵੀ ਤੁਹਾਡਾ ਨਾਮ ਰਿਪਰੈਜ਼ੈਂਟ ਹੁੰਦਾ, ਤੁਹਾਡਾ ਨਾਮ ਵੀ ਚੱਲਿਆ ਉੱਥੇ, ਔਰ ਕਈ ਤੁਸੀਂ ਐਸੀਆਂ ਪੰਜਾਬ ਦੇ ਵਿੱਚ ਚੇਅਰਮੈਨੀਆਂ ਦੇ ਨਾਮ ਤੇ ਤੁਸੀਂ ਰਹੇ ਡਾਇਰੈਕਟ।
ਕਿਹਾ ਕਿ ਮੈਂ ਉਹਨਾਂ ਨੂੰ ਨਮਸਤੇ ਕਰਦਾ, ਉਹ ਅਨਾਉਂਸਮੈਂਟ ਕਰ ਰਹੇ ਸੀ।
ਹੂੰ
ਉਸ ਤੋਂ ਬਾਅਦ ਦੀ ਵੀ ਦੇਖੋ ਨਾ ਥੋੜਾ ਜਿਹਾ, ਇਹ ਉੱਥੇ ਵੀ ਕੱਟ ਰਹੇ ਆ, ਠੀਕ ਹੈ, ਉਸ ਤੋਂ ਅੱਗੇ ਵੀ ਦੇਖੋ ਥੋੜਾ ਜਿਹਾ, ਤੇ ਉਹ ਪ੍ਰੋਪਰ ਮੈਨੂੰ ਵਿਸ਼ ਕਰਕੇ ਗਏ ਆ ਔਰ ਕੱਲ ਵੀ ਮੇਰੇ ਨਾਲ ਸੀਗੇ ਪੂਰਾ।
ਹੂੰ ਹੂੰ ਆਪੋਜੀਸ਼ਨ ਇਹ ਵੀ ਕਹਿੰਦੀ ਹੈ ਵੀ ਜਿਹੜੀ ਇਹ ਚਾਰ ਦਿਨ ਦੀ ਚਾਂਦਨੀ ਹੈ, ਇਹ ਫਿਰ ਦੁਬਾਰਾ ਜਿਹੜੇ ਬੰਦੇ ਜਾ ਰਹੇ ਨੇ ਤੇ ਜਦੋਂ ਦੋ ਹਜ਼ਾਰ ਸਤਾਈ ਨੇੜੇ ਆਣੀ ਹੈ ਤੇ ਇਹੀ ਬੰਦੇ ਤੁਹਾਨੂੰ ਬੈਕਫੁੱਟ ਤੇ ਵਾਪਸ ਆਉਂਦੇ ਤੁਹਾਨੂੰ ਦਿਖਾ ਦਿਆਂਗੇ, ਜਿਹੜੇ ਬੰਦੇ ਜਾ ਰਹੇ ਨੇ। ਉਹ ਕਹਿੰਦੇ ਤੁਸੀਂ
ਜੇ ਮੈਂ ਅੱਜ ਆਈ ਹਾਂ ਤੇ ਮੈਂ ਹੁਣ ਇੱਥੇ ਹੀ ਰਹਾਂਗੀ, ਵਾਪਸੀ ਦਾ ਕੋਈ ਚਾਂਸ ਨਹੀਂ।
ਹੂੰ ਹੁਣ ਕਿੱਦਾਂ ਦੇਖੋਗੇ ਵੀ ਆਮ ਆਦਮੀ ਪਾਰਟੀ ਨੂੰ ਕਿੱਦਾਂ ਐਡਜਸਟ ਕਰੋਗੇ? ਤੁਹਾਡੇ ਬਜ਼ੁਰਗ ਵੀ ਕਾਂਗਰਸ ਪਾਰਟੀ 'ਚ ਰਹੇ, ਤੁਸੀਂ ਵੀ ਸੇਵਾ ਕੀਤੀ, ਤੇ ਕਿੱਦਾਂ ਲੱਗੇਗਾ ਪਰਿਵਾਰ ਨੂੰ ਛੱਡ ਕੇ ਇੱਕ ਦੂਜੇ ਪਰਿਵਾਰ ਵਿੱਚ ਜਾਣਾ? ਮਨ ਤੇ ਕੋਈ ਬੋਝ ਤਾਂ ਨਹੀਂ?
ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੈਸਟ ਕਨਸਟੀਚੁਐਂਸੀ ਦੀ ਕਾਂਗਰਸ ਪਾਰਟੀ ਦੀ ਇੰਚਾਰਜ ਵੀ ਸੀ
ਜੀ।
ਔਰ ਅਸੀਂ ਛੱਤੀ ਹਜ਼ਾਰ ਵੋਟਾਂ ਦੇ ਨਾਲ ਜਿੱਤੇ ਸੀ।
ਹੂੰ
ਅਹੁਦੇ ਦੀ ਇੱਛਾ ਨਹੀਂ ਹੈਗੀ ਮੈਨੂੰ, ਕਿਸੇ ਚੀਜ਼ ਦੀ ਇੱਛਾ ਨਹੀਂ ਹੈਗੀ, ਸਿਰਫ ਮਾਨ ਸਨਮਾਨ ਦੀ ਇੱਛਾ ਹੈ। ਜਿੱਥੇ ਮਾਨ ਸਨਮਾਨ ਹੈ ਉੱਥੇ ਅਸੀਂ ਖੜੇ।
ਮਤਲਬ ਮਾਨ ਸਨਮਾਨ ਕਾਂਗਰਸ 'ਚ ਰਹਿ ਕੇ ਨਹੀਂ ਮਿਲਿਆ?
ਬਹੁਤ ਮਿਲਿਆ, ਲੇਕਿਨ ਹੁਣ ਕਿਤੇ ਨਾ ਕਿਤੇ ਉਹਦੇ 'ਚ ਪਰੇਸ਼ਾਨੀ। ਤੁਸੀਂ ਦੇਖੋ ਆਪਸ ਵਿੱਚ ਹੀ ਲੜੀ ਜਾਂਦੇ ਤੇ ਕਿਸੇ ਨੂੰ ਕੀ ਮਾਨ ਸਨਮਾਨ ਦੇਣਾ ਉਹਨਾਂ ਨੇ।
ਹੂੰ ਨਹੀਂ, ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਾਰਾਜ਼ਗੀ ਹੈ ਕਿ ਕਾਂਗਰਸ ਪਾਰਟੀ ਨਾਲ ਨਾਰਾਜ਼ਗੀ ਹੈ ਤੁਹਾਡੀ? ਅਲੱਗ ਸਟੇਜ ਦੇ ਉੱਤੇ ਲੱਗਦੀ ਸੀ ਵੀ ਸਿੰਮੀ ਚੋਪੜਾ ਜੀ ਆਏ ਨੇ, ਇਹਨਾਂ ਨੂੰ ਸੀਟ ਦਿੱਤੀ ਜਾਵੇ। ਕੀ ਲੱਗਦਾ ਵੀ ਉਹ ਪੋਜੀਸ਼ਨ, ਉਹ ਕੈਡਰ, ਇੱਕ ਤਰ੍ਹਾਂ ਦੀ ਇੱਕ ਨਵੀਂ ਪਾਰਟੀ ਤੁਸੀਂ ਜੁਆਇਨ ਕੀਤੀ ਹੈ, ਨਵਾਂ ਪਰਿਵਾਰ ਤੁਸੀਂ ਇੱਕ ਤਰ੍ਹਾਂ ਦਾ ਸ਼ਾਮਲ ਹੋਏ ਉਹਦੇ ਵਿੱਚ, ਲੱਗਦਾ ਵੀ ਉਹ ਚੀਜ਼ਾਂ ਜਿਹੜੀਆਂ ਨੇ, ਇਹ ਚੀਜ਼ਾਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਮਿਲਣਗੀਆਂ, ਉਹ ਇੱਜ਼ਤ, ਉਹ ਸ਼ੋਹਰਤ, ਉਹ ਨਾਮ?
ਮੇਰੀ ਪਾਰਟੀ ਹੈ, ਮੇਰਾ ਘਰ ਹੈ, ਮੇਰਾ ਪਰਿਵਾਰ, ਮੈਂ ਨਹੀਂ ਛੋੜੀ ਪਾਰਟੀ। ਇੱਕ ਟੀਮ ਕਹਿੰਦੀ ਦੂਜੀ ਨਾਲ ਨਹੀਂ ਬੋਲਣਾ, ਦੂਸਰੀ ਤੀਸਰੀ ਨਾਲ ਨਹੀਂ ਬੋਲਣਾ, ਉਹਨਾਂ ਦੀ ਮੀਟਿੰਗ 'ਚ ਨਹੀਂ ਜਾਣਾ, ਤੁਸੀਂ ਉਹਨਾਂ ਦੇ ਨਾਲ ਖੜੇ ਹੋਏ ਸੀ, ਤੁਸੀਂ ਉਹਨਾਂ ਦੇ ਨਾਲ ਹੀ ਜਾਓ, ਉਹ ਉਹਨਾਂ ਦੇ ਨਾਲ ਹੀ ਕਰੋ। ਜਿਹੜਾ ਹੈ ਮੇਨ ਔਰ ਕਾਂਗਰਸ ਦੇ ਅੰਦਰ ਜਿਹੜਾ ਕਲਾ ਕਲੇਸ਼, ਇਹ ਆਪਸੀ ਗਰੁੱਪਿਜ਼ਮ, ਮੈਂ ਉਹਦੇ ਤੋਂ ਬਹੁਤ ਫਰਸਟ੍ਰੇਟ ਹੋ ਗਈ ਸੀਗੀ।
ਹੂੰ
ਸੋ ਛੇ ਐਮਐਲਏ ਸਾਡੇ ਆ, ਕਿਆ ਇੱਕ ਲੇਡੀ ਵੀ ਨਹੀਂ ਸੀ ਇੱਥੇ ਡਿਜ਼ਰਵਿੰਗ?
ਹੂੰ
ਕਿਉਂ ਇੰਨਾ ਜ਼ਿਆਦਾ ਉੱਦਾਂ ਅਸੀਂ ਗੱਲਾਂ ਕਰਦੇ ਵੂਮਨ ਐਮਪਾਵਰਮੈਂਟ ਦੀਆਂ, ਕਿੱਥੇ ਵੂਮਨ ਐਮਪਾਵਰਮੈਂਟ ਕਿੱਥੇ ਹੈ?
ਹੂੰ
ਪੰਜਾਬ ਦੀ ਪ੍ਰਧਾਨਗੀ ਹੁਣ ਕਿੰਨੇ ਮੇਰਾ ਨਾਮ ਕਰਵਾਇਆ ਸੀ?
ਹੂੰ ਗੱਲ ਇਹ ਵੀ ਉੱਠਦੀ ਹੈ ਵੀ ਸਿੰਮੀ ਚੋਪੜਾ ਪਛਾਣ ਐਮਐਲਏ ਦੀ ਟਿਕਟ ਮੰਗਦੇ ਸੀ, ਐਮਐਲਏ ਦੇ ਪ੍ਰਬਲ ਦਾਅਵੇਦਾਰ ਸੀ, ਉਹ ਉਹ ticket.
Who was there, ਹੈ ਨਾ? ਇਹ ਵੀ ਰੀਜ਼ਨ ਹੈ। Yes, this is also a reason.
City home news ਤੇ ਤੁਹਾਡਾ ਸਵਾਗਤ ਹੈ। ਅੱਜ ਮੌਜੂਦਾ ਲੁਧਿਆਣੇ ਵਿਖੇ। ਲੁਧਿਆਣੇ ਦਾ ਜਿਹੜਾ ਮਾਹੌਲ ਹੈ ਪੂਰਾ ਰਾਜਨੀਤਿਕ ਮਾਹੌਲ ਹੋਇਆ ਹੋਇਆ, ਔਰ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਚਹਿਲ ਕਦਮੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ। ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਵੀ ਅਸੀਂ ਕਾਂਗਰਸ ਦੇ ਜਿਹੜੇ ਲੀਡਰਸ ਨੇ ਉਹ ਆਪਣੇ ਨਾਲ ਅਟੈਚ ਕਰ ਲਏ, ਔਰ ਕਾਂਗਰਸ ਕਿਤੇ ਨਾ ਕਿਤੇ ਦਾਅਵਾ ਕਰਦੀ ਹੈ ਵੀ ਅਸੀਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਜਿਹੜੇ ਉਹ ਅਸੀਂ ਆਪਣੇ ਨਾਲ ਅਟੈਚ ਕਰ ਲਏ। ਸੋ ਦੋਨੋਂ ਪਾਰਟੀਆਂ ਦੇ ਜਿਹੜੇ ਦਾਰਮਦਾਰ ਨੇ, ਇੱਕ ਦੂਜੇ ਤੇ ਇਲਜ਼ਾਮ ਵੀ ਲੱਗ ਰਹੇ ਨੇ ਔਰ ਉਹਨਾਂ ਨੂੰ ਖਾਰਿਜ ਵੀ ਕੀਤਾ ਜਾਂਦਾ। ਇਸੇ ਬਾਬਤ ਸਾਡੇ ਨਾਲ ਅੱਜ ਇੱਕ ਵੱਡਾ ਚਿਹਰਾ, ਜੋ ਕਿ ਕਾਂਗਰਸ ਪਾਰਟੀ ਦੇ ਉੱਘੇ ਲੀਡਰ ਦੇ ਵਜੋਂ ਜਾਣੇ ਜਾਂਦੇ ਸੀ ਔਰ ਕਾਂਗਰਸ ਪਾਰਟੀ ਦੇ ਵਿੱਚ ਇੱਕ ਅੱਛੀ ਸੇਹ ਰੱਖਦੇ ਸੀ, ਗੱਲ ਕਰ ਲੈਂਦੇ ਹਾਂ ਸਿੰਮੀ ਚੋਪੜਾ ਪਾਸ਼ਾਨ ਨਾਲ। ਵੱਡੀ ਲੀਡਰ, ਨੇਤਰੀ ਕਹਿ ਸਕਦੇ ਹਾਂ ਆਪਾਂ, ਉਹ ਸਾਡੇ ਨਾਲ ਵਿਰਾਜਮਾਨ ਨੇ। ਇਹਨਾਂ ਨਾਲ ਗੱਲ ਕਰਾਂਗੇ ਵੀ ਕਿਹੜੀਆਂ ਐਸੀ ਮਜਬੂਰੀਆਂ ਆ ਗਈਆਂ ਜਾਂ ਕਿਹੜੀਆਂ ਐਸੀਆਂ ਗੱਲਾਂ ਆ ਗਈਆਂ ਵੀ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਵੱਲ ਰੁੱਖ ਕੀਤਾ। ਸੋ ਸਿੰਮੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ city home news ਤੇ। ਸੋ ਸਿੰਮੀ ਜੀ, ਕਿੱਦਾਂ ਦੇਖਦੇ ਹੋ ਵੀ ਕਾਂਗਰਸ ਪਾਰਟੀ ਦਾ ਕੈਡਰ ਹੋਵੇ, ਕਾਂਗਰਸ ਪਾਰਟੀ ਦਾ ਤੁਸੀਂ ਲੀਡਰ ਹੋਵੇ, ਜਦੋਂ ਸਿੰਮੀ ਚੋਪੜਾ ਪਾਸ਼ਾਨ ਜਾਂਦੇ ਨੇ ਤੇ ਘੱਟੋ ਘੱਟ ਵੀਹ ਲੇਡੀਜ਼ ਜਾਂ ਵੀਹ ਤੁਹਾਡੇ ਜਿਹੜੇ ਵਲੰਟੀਅਰ ਨੇ ਤੁਹਾਡੇ ਨਾਲ ਸ਼ਿਰਕਤ ਕਰਦੇ ਸੀ, ਐਸੀ ਕਿਹੜੀ ਪੋਜੀਸ਼ਨ ਆ ਗਈ ਵੀ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਵੱਲ ਰੁੱਖ ਕੀਤਾ?
ਦੇਖੋ, ਤੁਸੀਂ ਆਪਣੇ ਆਪ ਹੀ ਕਹਿ ਰਹੇ ਹੋ ਪਹਿਲੇ ਤੇ ਮੈਂ ਬਹੁਤ ਲੰਬਾ ਅਰਸਾ ਕਾਂਗਰਸ ਪਾਰਟੀ ਦੇ ਨਾਲ ਕੰਮ ਕੀਤਾ ਔਰ ਸਾਨੂੰ ਇੱਕ ਤਰ੍ਹਾਂ ਟਕਸਾਲੀ ਕਾਂਗਰਸੀ ਕਿਹਾ ਜਾਂਦਾ।
ਜੀ।
ਸਾਡੇ ਬਜ਼ੁਰਗ ਵੀ ਕਾਂਗਰਸ 'ਚ ਹੀ ਸੀਗੇ ਤੇ ਅਸੀਂ ਵੀ ਅੱਜ ਕਾਂਗਰਸ 'ਚ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹਾਂ।
ਜੀ।
ਲੇਕਿਨ ਅੱਜ ਜਿਹੜੇ ਨੇਤਾ ਉੱਭਰ ਕੇ ਉੱਪਰ ਆਏ ਹੈ, ਉਹਨਾਂ ਦਾ ਵਿਵਹਾਰ ਜਿਹੜਾ ਹੈ ਮੇਨ ਔਰ ਕਾਂਗਰਸ ਦੇ ਅੰਦਰ ਜਿਹੜਾ ਕਲਾ ਕਲੇਸ਼, ਇਹ ਆਪਸੀ ਗਰੁੱਪਿਜ਼ਮ, ਮੈਂ ਉਹਦੇ ਤੋਂ ਬਹੁਤ ਫਰਸਟ੍ਰੇਟ ਹੋ ਗਈ ਸੀਗੀ।
ਹੂੰ
A team, B team, C team ਇਹਨਾਂ ਨੇ ਬਣਾ ਲਈ ਹੈ ਔਰ ਇੱਕ ਟੀਮ ਕਹਿੰਦੀ ਦੂਜੀ ਨਾਲ ਨਹੀਂ ਬੋਲਣਾ, ਦੂਸਰੀ ਤੀਸਰੀ ਨਾਲ ਨਹੀਂ ਬੋਲਣਾ, ਉਹਨਾਂ ਦੀ ਮੀਟਿੰਗ 'ਚ ਨਹੀਂ ਜਾਣਾ, ਤੁਸੀਂ ਉਹਨਾਂ ਦੇ ਨਾਲ ਖੜੇ ਹੋਏ ਸੀ, ਤੁਸੀਂ ਉਹਨਾਂ ਦੇ ਨਾਲ ਹੀ ਜਾਓ, ਉਹ ਉਹਨਾਂ ਦੇ ਨਾਲ ਹੀ ਕਰੋ। ਤੇ ਨੈਚੁਰਲੀ ਫਿਰ ਕਿਤੇ ਨਾ ਕਿਤੇ ਬੰਦਾ, ਅਸੀਂ ਤਾਂ ਸਟੇਟ ਦੇ ਅਹੁਦੇਦਾਰ ਹਾਂ, ਅਸੀਂ ਕੋਈ ਕਿਸੇ ਵਾਰਡ ਦੇ ਕਾਉਂਸਲਰ ਜਾਂ ਅਸੀਂ ਕਿਤੇ ਵਾਰਡ ਪ੍ਰਧਾਨ ਨਹੀਂ ਹੈਗੇ।
ਹੂੰ ਜੀ।
ਤੇ ਸਾਨੂੰ ਜਿਹੜਾ ਬੁਲਾਏਗਾ ਪੂਰੇ ਡਿਸਟ੍ਰਿਕਟ ਦੇ ਵਿੱਚ ਜਾਂ ਪੂਰੇ ਪੰਜਾਬ 'ਚ ਸਾਨੂੰ ਕੋਈ ਬੁਲਾਏਗਾ, ਅਸੀਂ ਉੱਥੇ ਪਹੁੰਚਾਂਗੇ।
ਨਹੀਂ, ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਾਰਾਜ਼ਗੀ ਹੈ ਕਿ ਕਾਂਗਰਸ ਪਾਰਟੀ ਨਾਲ ਨਾਰਾਜ਼ਗੀ ਹੈ ਤੁਹਾਡੀ?
ਦੇਖੋ, ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਨੂੰ ਜਿਹੜੇ ਲੁਧਿਆਣੇ 'ਚ ਰਿਪਰੈਜ਼ੈਂਟ ਕਰਦੇ ਆ, ਸਾਰੇ ਹੀ ਆ ਜਿਨ੍ਹਾਂ ਦੇ ਨਾਲ ਪ੍ਰੋਬਲਮ ਸੀਗੀਆਂ, ਤਾਂ ਹੀ ਕਰਕੇ ਕੀਤਾ ਨਾ ਚੇਂਜ।
ਹੂੰ ਹੂੰ ਨਹੀਂ, ਜਿੱਥੋਂ ਤੱਕ ਮੈਨੂੰ ਯਾਦ ਹੈ ਵੀ ਤੁਹਾਡਾ ਇੱਕ ਵੱਡਾ ਨਾਮ ਕਾਂਗਰਸ ਪਾਰਟੀ ਦੇ ਵਿੱਚ, ਜਦੋਂ ਕਿਤੇ ਕੋਈ ਪੋਲੀਟੀਕਲ ਫੰਕਸ਼ਨ ਹੋਣਾ ਤੇ ਤੁਹਾਡੀ ਚੇਅਰ ਅਲੱਗ ਸਟੇਜ ਦੇ ਉੱਤੇ ਲੱਗਦੀ ਸੀ ਵੀ ਸਿੰਮੀ ਚੋਪੜਾ ਜੀ ਆਏ ਨੇ, ਇਹਨਾਂ ਨੂੰ ਸੀਟ ਦਿੱਤੀ ਜਾਵੇ। ਕੀ ਲੱਗਦਾ ਵੀ ਉਹ ਪੋਜੀਸ਼ਨ, ਉਹ ਕੈਡਰ, ਇੱਕ ਤਰ੍ਹਾਂ ਦੀ ਇੱਕ ਨਵੀਂ ਪਾਰਟੀ ਤੁਸੀਂ ਜੁਆਇਨ ਕੀਤੀ ਹੈ, ਨਵਾਂ ਪਰਿਵਾਰ ਤੁਸੀਂ ਇੱਕ ਤਰ੍ਹਾਂ ਦਾ ਸ਼ਾਮਲ ਹੋਏ ਉਹਦੇ ਵਿੱਚ, ਲੱਗਦਾ ਵੀ ਉਹ ਚੀਜ਼ਾਂ ਜਿਹੜੀਆਂ ਨੇ, ਇਹ ਚੀਜ਼ਾਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਮਿਲਣਗੀਆਂ? ਉਹ ਇੱਜ਼ਤ, ਉਹ ਸ਼ੋਹਰਤ, ਉਹ ਨਾਮ ਉਹ ਮਿਲ ਸਕਦੀ ਹੈ?
ਦੇਖੋ, ਇਹ ਤਾਂ ਵਕਤ ਦੱਸੇਗਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦਾ ਰਹਿੰਦਾ ਬਿਹੇਵੀਅਰ।
ਹੂੰ
ਹਜੇ ਤੱਕ ਜੋ ਹੈ ਮੈਨੂੰ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ, ਉਹਨਾਂ ਦੀਆਂ ਉਪਲਬਧੀਆਂ, ਉਹਨਾਂ ਦੀ ਗੱਲਬਾਤ ਕਰਨ ਦਾ ਤਰੀਕਾ ਬਹੁਤ ਅੱਛਾ ਲੱਗਿਆ, ਜਿਹਦੇ ਤੋਂ ਕਿ ਇੰਪ੍ਰੈਸ ਹੋ ਕੇ ਹੀ ਮੈਂ ਇਹ ਸਟੈਪ ਲਿਆ।
ਹੂੰ
ਸਾਡੀ ਪਾਰਟੀ ਦੇ ਵਿੱਚ ਜਿਹੜਾ ਇੱਕ ਐਡਾਮੈਂਟ ਬਿਹੇਵੀਅਰ ਔਰ ਬਹੁਤ, ਮੈਂ ਹੁਣ ਕਿਸ ਤਰ੍ਹਾਂ ਵਰਡਸ ਕਵਾਂ ਕਿ ਬਹੁਤ ਸਖਤ ਸ਼ਬਦਾਂ ਦੇ ਵਿੱਚ ਕਿਸੇ ਦਾ ਨਾਲ ਗੱਲ ਕਰਨੀ ਔਰ ਆਪਣੇ ਸੀਨੀਅਰ ਜੂਨੀਅਰ ਦੀ ਵੀ ਕੋਈ ਲਿਹਾਜ਼ ਨਹੀਂ ਰੱਖਣਾ, ਸੀਨੀਅਰਸ ਨੂੰ ਵੀ ਮਤਲਬ ਉਸ ਤਰ੍ਹਾਂ ਹੀ ਬੋਲਣਾ ਤਾਂ ਔਰ ਜੂਨੀਅਰਸ ਨੂੰ ਵੀ ਉਸ ਤਰ੍ਹਾਂ ਹੀ ਬੋਲਣਾ।
ਹੂੰ
ਔਰ ਇੱਕ ਐਮਐਲਏ ਔਰ ਉਹਨਾਂ ਦੀ ਤੇ ਦੇਖੋ ਦੇਖੋ ਫਿਰ ਉਹਨਾਂ ਦੇ ਪਰਿਵਾਰ ਨੂੰ ਵੀ ਨਾਲ ਦੇਖੋ, ਨਾਟ ਪੋਸੀਬਲ।
ਕਿਉਂਕਿ ਸਿੰਮੀ ਜੀ, ਇੱਦਾਂ ਦੇਖਿਆ ਜਾਂਦਾ ਵੀ ਪੰਜਾਬ ਦੇ ਵਿੱਚ ਬਹੁਤ ਘੱਟ ਲੀਡਰ ਐਸੇ ਆ ਜਿਨ੍ਹਾਂ ਦੀ ਪਹੁੰਚ ਏ ਆਈ ਸੀ ਸੀ ਤੱਕ ਹੈ। ਏ ਆਈ ਸੀ ਸੀ ਮਤਲਬ ਦਿੱਲੀ ਦੇ ਦਰਵਾਜ਼ੇ ਤੱਕ।
ਜੀ
ਉਹਨਾਂ ਦੇ ਵਿੱਚ ਤੁਹਾਡਾ ਨਾਮ ਵੀ ਜ਼ਿਕਰ ਹੁੰਦਾ ਸੀ ਵੀ ਇੱਕ ਵੱਡਾ ਨਾਮ, ਇੱਕ ਨੇਤਰੀ ਪੰਜਾਬ ਦੇ ਵਿੱਚ ਨੇ ਜਿਨ੍ਹਾਂ ਦੀ ਜਿਹੜੀ ਦਿੱਲੀ ਤੱਕ ਵੀ ਪਹੁੰਚ ਹੈਗੀ ਹੈ। ਤੇ ਕਿੱਦਾਂ ਦੇਖਦੇ ਹੋ ਪੰਜਾਬ ਦੀ ਪ੍ਰਧਾਨਗੀ ਲਈ, ਮਹਿਲਾ ਕਾਂਗਰਸ ਦੀ ਲਈ ਵੀ ਤੁਹਾਡਾ ਨਾਮ ਰਿਪਰੈਜ਼ੈਂਟ ਹੁੰਦਾ, ਤੁਹਾਡਾ ਨਾਮ ਵੀ ਚੱਲਿਆ ਉੱਥੇ, ਔਰ ਕਈ ਤੁਸੀਂ ਐਸੀਆਂ ਪੰਜਾਬ ਦੇ ਵਿੱਚ ਚੇਅਰਮੈਨੀਆਂ ਦੇ ਨਾਮ ਤੇ ਤੁਸੀਂ ਰਹੇ, ਡਾਇਰੈਕਟਰ ਵੀ ਰਹੇ, ਬਹੁਤ ਅੱਛੇ ਅਹੁਦੇ ਤੇ ਤੁਹਾਨੂੰ ਕਾਂਗਰਸ ਪਾਰਟੀ ਨੇ ਰੱਖਿਆ। ਤੇ ਐਸੀਆਂ ਕਿਹੜੀਆਂ ਨਾਰਾਜ਼ਗੀਆਂ, ਐਸੀਆਂ ਕਿਹੜੀਆਂ ਤੁਸੀਂ ਮਨ ਮੁਟਾਵ ਹੋ ਗਏ ਵੀ ਕਾਂਗਰਸ ਪਾਰਟੀ ਨੂੰ ਇੱਕੋ ਦਮ ਤੁਸੀਂ ਅਲਵਿਦਾ? ਇਹ ਬਹੁਤ ਵੱਡਾ ਸਟੈਪ ਹੁੰਦਾ ਕਿਉਂਕਿ ਇੱਕ ਪਰਿਵਾਰ ਦੇ ਵਿੱਚ ਤੁਸੀਂ ਤੁਸੀਂ ਕਹਿ ਰਹੇ ਹੋ ਤੁਹਾਡੇ ਪਰਿਵਾਰ ਵੀ ਰਹੇ, ਤੁਹਾਡੇ ਬਜ਼ੁਰਗ ਵੀ ਕਾਂਗਰਸ ਪਾਰਟੀ 'ਚ ਰਹੇ, ਤੁਸੀਂ ਵੀ ਸੇਵਾ ਕੀਤੀ, ਤੇ ਕਿੱਦਾਂ ਲੱਗੇਗਾ ਪਰਿਵਾਰ ਨੂੰ ਛੱਡ ਕੇ ਇੱਕ ਦੂਜੇ ਪਰਿਵਾਰ ਵਿੱਚ ਜਾਣਾ? ਮਨ ਤੇ ਕੋਈ ਬੋਝ ਤਾਂ ਨਹੀਂ?
ਬਿਲਕੁਲ ਸੀਗਾ ਵੀ ਹੈ।
ਹੂੰ ਹੂੰ
ਆਪਣੇ ਪਰਿਵਾਰ ਨੂੰ ਛੋੜਨਾ ਕੋਈ ਆਸਾਨ ਕੰਮ ਨਹੀਂ ਹੁੰਦਾ, ਜਦੋਂ ਤੱਕ ਕਿ ਬਹੁਤ ਜ਼ਿਆਦਾ ਕੋਈ ਫਰਸਟ੍ਰੇਸ਼ਨ ਨਹੀਂ ਹੋ ਜਾਏ ਨਾ, ਕੁਝ ਜ਼ਿਆਦਾ ਹੀ ਦਬਾਅ ਹੋਏ ਤੇ ਇਨਸਾਨ ਆਪਣਾ ਘਰ ਛੋੜਦਾ ਹੈ।
ਹੂੰ
ਤੇ ਲੇਕਿਨ ਜਿਹੜਾ ਮੈਂ ਸਟੈਪ ਲਿਆ ਹੈਗਾ ਹੁਣ ਉਹ ਪੱਕਾ ਹੈ। ਬਾਕੀ ਤੁਸੀਂ ਕਹਿ ਰਹੇ ਹੋ ਕਿ ਏ ਆਈ ਸੀ ਸੀ ਦੇ ਵਿੱਚ ਨੋ ਡਾਊਟ ਕਿ ਹਰ ਜਗ੍ਹਾ ਮੈਨੂੰ ਬਹੁਤ ਇੱਜ਼ਤ ਮਿਲੀ, ਲੇਕਿਨ ਆਪਣੇ ਸ਼ਹਿਰ ਦੇ ਵਿੱਚ, ਆਪਣੇ ਲੋਕਲ ਲੈਵਲ ਦੇ ਉੱਤੇ ਆਪਣੇ ਜੂਨੀਅਰਸ ਜਿਨ੍ਹਾਂ ਨੂੰ ਆਪਣੇ ਹੱਥਾਂ ਨਾਲ ਤੁਸੀਂ ਆਪ ਖੜੇ ਹੋ ਕੇ ਨਾਲ ਕਾਉਂਸਲਰਸ ਦੇ ਇਲੈਕਸ਼ਨ ਲੜਾਏ, ਐਮਐਲਏਸ ਕਰੇ, ਸਭ ਕੁਝ ਕੀਤਾ, ਉਹ ਔਰ ਉਹਨਾਂ ਦੀ ਫੈਮਿਲੀ ਉੱਠ ਕੇ ਤੁਹਾਡੇ ਨਾਲ ਮਿਸਬਿਹੇਵ ਕਰ ਜਾਣ, ਉਹ ਕਿਤੇ ਨਾ ਕਿਤੇ ਬਰਦਾਸ਼ਤ ਨਹੀਂ ਹੁੰਦਾ।
ਹੂੰ ਹੂੰ ਮਤਲਬ ਸੈਲਫ ਸੈਲਫ ਰਿਸਪੈਕਟ ਨੂੰ ਧੱਕਾ ਲੱਗਿਆ।
ਤੁਹਾਨੂੰ ਪਤਾ ਹੋਣਾ ਹੈ ਮੇਰਾ ਬਿਲਕੁਲ ਸੈਲਫ ਰਿਸਪੈਕਟ ਤੋਂ ਧੱਕਾ ਲੱਗਿਆ।
ਹੂੰ
ਔਰ ਤੁਸੀਂ ਕਹਿ ਰਹੇ ਹੋ ਪੰਜਾਬ ਦੀ ਪ੍ਰਧਾਨਗੀ, ਉਹ ਕਿੰਨੇ ਮੇਰਾ ਨਾਮ ਕਟਵਾਇਆ ਸੀ?
ਹੂੰ
ਉਹ ਵਾਸ there ਹੈ ਨਾ, ਕਿਹਨਾਂ ਨੂੰ ਤਕਲੀਫ ਸੀ ਉਹ ਵੀ ਤੁਹਾਨੂੰ ਪਤਾ ਹੋਏਗਾ।
ਹੂੰ
ਮੇਰੀ ਜੇ ਚੇਅਰਮੈਨੀ ਦਾ ਸੀਗਾ ਫਾਈਨਲ ਹੋਇਆ ਨਾਮ, ਦੋ ਵਾਰੀ ਹੋਇਆ ਔਰ ਦੋਨੋਂ ਵਾਰੀ ਕਟਵਾਇਆ ਗਿਆ ਨਾਮ, ਤੇ what is the reason?
ਹੂੰ
ਮੈਨੂੰ ਰੀਜ਼ਨ ਦਾ ਪਤਾ ਲੱਗੇ ਨਾ।
ਨਹੀਂ, ਤੁਸੀਂ ਕਾਂਗਰਸ ਪਾਰਟੀ ਜਿਹੜਾ ਕਿ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ ਔਰ ਬੜੀ ਬੇਦਾਗ ਤੇ ਛਵੀ ਰਹੀ ਤੁਹਾਡੀ, ਬੜੀ ਇਮਾਨਦਾਰੀ ਸ਼ਿੱਦਤ ਨਾਲ ਕੰਮ ਕੀਤਾ, ਤੇ ਫਿਰ ਕਿਉਂ ਐਸੀ ਪਰਿਸਥਿਤੀ ਆ ਗਈ ਵੀ ਤੁਹਾਡਾ ਹੀ ਨਾਂ, ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ?
ਘਟਾਇਆ ਗਿਆ ਤੁਸੀਂ ਕਹਿ ਰਹੇ ਹੋ ਜਿਵੇਂ।
ਇਹ ਤਾਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਹਰ ਵਕਤ ਬੈਕਫੁੱਟ ਤੇ ਲਿਆਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਹੀ ਪਤਾ ਹੋਏਗਾ ਨਾ ਕਿ ਵੀ ਕਿਉਂ ਕੀਤਾ।
ਹੂੰ
ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ ਹੋਏਗਾ ਕਿ ਕੱਲ੍ਹ ਨੂੰ ਇਹ ਅੱਗੇ ਨਾ ਆ ਜਾਏ, ਹਨਾ।
ਗੱਲ ਇਹ ਵੀ ਉੱਠਦੀ ਹੈ ਵੀ ਅ, ਸਿੰਮੀ ਚੋਪੜਾ ਪਛਾਣ ਐਮ ਐਲ ਏ ਦੀ ਟਿਕਟ ਮੰਗਦੇ ਸੀ, ਐਮ ਐਲ ਏ ਦੇ ਪ੍ਰਬਲ ਦਾਅਵੇਦਾਰ ਸੀ, ਉਹ ਉਹ ticket.
ਇਹ ਵੀ ਰੀਜ਼ਨ ਹੈ। Yes, this is also a reason.
ਹਾਂ।
ਤੁਹਾਨੂੰ ਵੀ ਪਤਾ ਹੋਣਾ ਕਿ ਮੇਰੀ ਟਿਕਟ ਆਲਮੋਸਟ ਫਾਈਨਲ ਸੀਗੀ, ਅਖਬਾਰਾਂ 'ਚ ਵੀ ਤੁਹਾਨੂੰ ਪੜ੍ਹਿਆ ਹੋਣਾ।
ਹੂੰ
ਉਹ ਵੀ ਰਾਤੋਂ ਰਾਤ ਮੇਰੀ ਟਿਕਟ ਕੱਟੀ ਗਈ।
ਹੂੰ
ਰੀਜ਼ਨ ਕੀ ਸੀਗਾ? ਤੁਸੀਂ ਮੈਨੂੰ ਦੱਸੋ, ਛੇ ਐਮਐਲਏ ਸਾਡੇ ਆ, ਕਿਆ ਇੱਕ ਲੇਡੀ ਵੀ ਨਹੀਂ ਸੀ ਇੱਥੇ ਡਿਜ਼ਰਵਿੰਗ?
ਹੂੰ
ਕਿਉਂ ਇੰਨਾ ਜ਼ਿਆਦਾ ਉੱਦਾਂ ਅਸੀਂ ਗੱਲਾਂ ਕਰਦੇ ਵੂਮਨ ਐਮਪਾਵਰਮੈਂਟ ਦੀਆਂ, ਕਿੱਥੇ ਵੂਮਨ ਐਮਪਾਵਰਮੈਂਟ ਕਿੱਥੇ ਹੈ?
ਹੂੰ
ਆਪਾਂ ਆਪਣੀ ਪਾਰਟੀ ਦੇ ਵਿੱਚ ਆਪਾਂ ਤੇਤੀ ਪਰਸੈਂਟ ਦਾ ਰੋਣਾ ਰੋਂਦੇ ਹੈਗੇ ਆ, ਕਿੱਥੇ ਤੇਤੀ ਪਰਸੈਂਟ? ਤੁਸੀਂ ਤਾਂ ਦਸ ਪਰਸੈਂਟ ਵੀ, ਸੱਤ ਪਰਸੈਂਟ ਵੀ ਲੇਡੀਜ਼ ਨੂੰ ਦੇ ਕੇ ਰਾਜੀ ਪੂਰੇ ਪੰਜਾਬ 'ਚ, ਔਰ ਪੂਰੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਇੱਕ ਵੀ ਲੇਡੀ ਕੈਪੇਬਲ ਨਹੀਂ ਸੀ ਹੈਗੀ ਛੇ ਸੀਟਾਂ 'ਚੋਂ।
ਹੂੰ
ਔਰ ਜੇ ਅਗਰ ਮੇਰਾ ਨਾਮ ਫਾਈਨਲ ਸੀ ਤੇ ਉਹਦੇ ਤੇ ਹੀ ਤਕਲੀਫ ਸੀਗੀ।
ਨਹੀਂ, ਹੁਣ ਅ, ਸਿੰਮੀ ਜੀ, ਵੈਸਟ ਦਾ ਹੁਣ ਜਿਮਨੀ ਚੋਣ ਹੈ, ਇੱਕ ਤਰ੍ਹਾਂ ਦੀ ਨੱਕ ਦੀ ਲੜਾਈ ਬਣੀ ਹੋਈ ਸਾਰੀ ਪਾਰਟੀਆਂ ਲਈ, ਤੇ ਵੈਸਟ ਦੀ ਚੋਣ ਦੇ ਵਿੱਚ ਹੀ ਤੁਸੀਂ ਇਹ ਸਟੈਪ ਕਿਉਂ ਚੱਕਿਆ, ਕੋਈ ਖਾਸ ਰੀਜ਼ਨ?
ਜੀ ਨਹੀਂ,
ਹੂੰ
ਜਿਹੜੇ ਕੈਂਡੀਡੇਟ ਆਏ ਆ ਸਾਡੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਔਰ ਭਗਵੰਤ ਮਾਨ ਜੀ ਨੂੰ, ਮੈਨੂੰ ਦੇਖੋ ਜਦੋਂ ਇਲੈਕਸ਼ਨ ਸੀਗੇ ਹਨਾ ਦੋ ਹਜ਼ਾਰ ਬਾਈ ਦੇ, ਮੈਨੂੰ ਉਸ ਵਕਤ ਵੀ ਬਹੁਤ ਜ਼ਿਆਦਾ ਕਿਹਾ ਗਿਆ ਸੀਗਾ ਆਮ ਆਦਮੀ ਪਾਰਟੀ ਜੁਆਇਨ ਕਰਨ ਲਈ, ਬਟ ਮੈਨੂੰ ਇੱਕੋ ਹੀ ਸੀ, ਮੈਂ ਆਪਣੀ ਪਾਰਟੀ ਨਹੀਂ ਛੋੜਨੀ, ਮੇਰੀ ਪਾਰਟੀ ਹੈ, ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਮੈਂ ਨਹੀਂ ਛੋੜੀ ਪਾਰਟੀ।
ਹੂੰ ਜੀ। ਹੂੰ
ਠੀਕ ਹੈ। ਬਹੁਤ ਲੋਕਾਂ ਨੇ ਦੋ ਹਜ਼ਾਰ ਸਤਾਰਾਂ 'ਚ ਵੀ ਚੇਂਜ ਕੀਤੀਆਂ, ਬਾਈ 'ਚ ਵੀ ਕੀਤੀਆਂ। ਤੁਸੀਂ ਮੈਨੂੰ ਦੱਸੋ, ਅੱਜ ਨਾ ਸਰਕਾਰ ਬਣਨੀ ਹੈ, ਨਾ ਟਿਕਟਾਂ ਮਿਲਣੀਆਂ, ਨਾ ਚੇਅਰਮੈਨੀਆਂ ਮਿਲਣੀਆਂ, ਕੁਝ ਵੀ ਨਹੀਂ ਹੋਣਾ, ਤੇ ਮੈਂ ਇਸ ਵਕਤ ਹੀ ਕਿਉਂ ਚੇਂਜ ਕੀਤੀ?
ਹੂੰ ਹਾਂ, ਇਹ ਤਾਂ ਦੋ ਹਜ਼ਾਰ ਸਤਾਈ ਦੂਰ ਹੈ।
ਹਨਾ, ਦੋ ਹਜ਼ਾਰ ਸਤਾਈ ਹਜੇ ਦੂਰ ਹੈ।
ਹੂੰ
ਮੈਂ ਜੇ ਕਰਨਾ ਹੁੰਦਾ ਮੈਂ ਦੋ ਹਜ਼ਾਰ ਸਤਾਈ 'ਚ ਕਰਦੀ, ਬਟ ਕਿਤੇ ਨਾ ਕਿਤੇ ਮੈਂ ਦੇਖਿਆ ਕਿ ਉਹਨਾਂ ਦੀ ਜਿਹੜੀ ਵਰਕਿੰਗ ਹੈ, ਉਹਨਾਂ ਦਾ ਕੰਮ ਕਰਨ ਦੀ ਕਾਰਜਸ਼ੈਲੀ ਹੈ, ਈਵਨ ਜਿਹੜੇ ਸਾਡੇ ਕੈਂਡੀਡੇਟ ਹੈ ਬਹੁਤ ਪੋਲਾਈਟ, ਬਹੁਤ ਨਰਮ ਸੁਭਾਅ ਦੇ ਔਰ ਬਹੁਤ ਕੰਮ ਕਰਨ ਵਾਲੇ।
ਹੂੰ ਹੂੰ
ਉਹਨਾਂ ਨੇ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਲੁਧਿਆਣੇ ਦਾ ਕਿੰਨਾ ਵਿਕਾਸ ਕਰਵਾਇਆ, ਔਰ ਕੋਈ ਵੀ ਚਲਾ ਜਾਏ ਉਸੇ ਵਕਤ ਉਹਦਾ ਕੰਮ ਹੁੰਦਾ ਹੈ।
ਹੂੰ
ਤੇ ਕੁਛ ਐਸੀਆਂ ਚੀਜ਼ਾਂ ਜਿਹੜੀਆਂ ਮੈਂ ਦੇਖੀਆਂ ਜਿਹਦੇ ਵਿੱਚ ਕਿ ਮੈਨੂੰ ਲੱਗਿਆ ਕਿ ਵੀ ਮੈਨੂੰ ਹੁਣ ਮੇਰਾ ਇੱਥੇ ਗੁਜ਼ਾਰਾ ਨਹੀਂ ਹੈਗਾ, ਤੇ ਮੈਨੂੰ ਕੋਈ ਅਹੁਦੇ ਦੀ ਇੱਛਾ ਨਹੀਂ ਹੈਗੀ, ਮੈਨੂੰ ਕਿਸੇ ਚੀਜ਼ ਦੀ ਇੱਛਾ ਨਹੀਂ, ਸਿਰਫ ਮਾਨ ਸਨਮਾਨ ਦੀ ਇੱਛਾ ਹੈ।
ਤੁਸੀਂ ਹੂੰ
ਜਿੱਥੇ ਮਾਨ ਸਨਮਾਨ ਹੈ ਉੱਥੇ ਅਸੀਂ ਖੜ੍ਹੇ ਹੈਗੇ।
ਮਤਲਬ ਮਾਨ ਸਨਮਾਨ ਕਾਂਗਰਸ 'ਚ ਰਹਿ ਕੇ ਨਹੀਂ ਮਿਲਿਆ?
ਬਹੁਤ ਮਿਲਿਆ, ਲੇਕਿਨ ਹੁਣ ਕਿਤੇ ਨਾ ਕਿਤੇ ਉਹਦੇ 'ਚ ਪਰੇਸ਼ਾਨੀ। ਤੁਸੀਂ ਦੇਖੋ, ਆਪਸੀ ਹੀ ਲੜੀ ਜਾਂਦੇ ਤੇ ਕਿਸੇ ਨੂੰ ਕੀ ਮਾਨ ਸਨਮਾਨ ਦੇਣਾ ਉਹਨਾਂ ਨੇ?
ਹੂੰ
ਜਿਨ੍ਹਾਂ ਦੀ ਆਪਸੀ ਹੀ ਲੜਾਈ ਨਹੀਂ ਖਤਮ ਹੁੰਦੀ, ਕਲਾ ਕਲੇਸ਼ ਨਹੀਂ ਖਤਮ ਹੁੰਦਾ, ਇੰਨਾ ਕਾਟੋ ਕਲੇਸ਼ ਹੈ, ਉਹਨਾਂ ਨੇ ਦੂਜੇ ਕਿਸੇ ਨੂੰ ਕੀ ਰਿਸਪੈਕਟ ਕਰਨੀ ਹੈਗੀ ਆ?
ਹੂੰ
And respect is always give and take.
ਹੂੰ
ਤੁਸੀਂ ਮੇਰੀ ਰਿਸਪੈਕਟ ਕਰੋਗੇ, ਮੈਂ ਤੁਹਾਡੀ ਜ਼ਰੂਰ ਕਰੂੰਗੀ।
ਬਿਲਕੁਲ।
ਤੁਸੀਂ ਨਹੀਂ ਕਰੋਗੇ ਤੇ ਕਿਤੇ ਨਾ ਕਿਤੇ ਮੈਂ ਵੀ ਉਹ ਤੋਂ ਸਾਈਡ ਤੇ ਹੋ ਜਾ।
ਹੂੰ ਨਹੀਂ, ਕੀ ਲੱਗਦਾ ਜਿਹੜੇ ਇਹ ਮਨ ਮੁਟਾਵ ਨੇ ਜਾਂ ਇਹ ਇਦਾਂ ਦੀਆਂ ਗੱਲਾਂ ਨੇ, ਇਹ ਕਲੋਜ਼ ਡੋਰ 'ਚ ਹੱਲ ਨਹੀਂ ਨਿਕਲ ਸਕਦੇ ਇਸ ਚੀਜ਼ ਦੇ? ਜ਼ਰੂਰੀ ਤਾਂ ਨਹੀਂ ਵੀ ਪਾਰਟੀਆਂ ਚੇਂਜ ਕਰਕੇ ਦੂਜੇ ਨੂੰ ਡੀਗ੍ਰੇਡ ਕੀਤਾ ਜਾਵੇ।
ਜੇ ਨਹੀਂ, ਦੇਖੋ, ਜਿਸ ਵਿਅਕਤੀ ਨੇ ਇੰਨਾ ਤੀਹ ਸਾਲ ਤੱਕ ਇੱਕ ਪਾਰਟੀ 'ਚ ਕੰਮ ਕੀਤਾ, ਕਿਆ ਤੁਹਾਨੂੰ ਲੱਗਦਾ ਕਿ ਉਹਦੇ ਕੋਸ਼ਿਸ਼ ਨਹੀਂ ਕੀਤੀ ਹੋਏਗੀ ਕਿ ਬੰਦ ਦਰਵਾਜ਼ੇ ਦੇ ਅੰਦਰ ਹੀ ਸਾਰਾ ਕਾਟੋ ਕਲੇਸ਼ ਜਾਂ ਜੋ ਉਹਨਾਂ ਦੀਆਂ ਫਰਸਟ੍ਰੇਸ਼ਨਸ ਆ ਉਹ ਖਤਮ ਹੋ ਜਾਣ?
ਹੂੰ ਹੂੰ
ਜੇ ਅਗਰ ਕੋਈ ਨਹੀਂ ਸੁਣਨ ਨੂੰ ਤਿਆਰ ਹੋਇਆ ਤੇ ਤਾਂ ਹੀ ਕਰਕੇ ਫਿਰ ਪਾਰਟੀ ਚੇਂਜ ਕਰਨੀ ਪਈ ਨਾ।
ਨਹੀਂ, ਕੀ ਲੱਗਦਾ ਵੀ ਤੁਸੀਂ ਇੱਕ ਤਰ੍ਹਾਂ ਦੇ ਕਹਿ ਸਕਦੇ ਜ਼ਮੀਨੀ ਤੌਰ ਤੋਂ ਤੁਸੀਂ ਉੱਠੇ ਹੋ ਕਾਂਗਰਸ ਪਾਰਟੀ ਦੇ ਵਿੱਚ, ਜ਼ਮੀਨੀ ਤੌਰ ਤੇ ਤੁਸੀਂ ਕੰਮ ਕੀਤਾ, ਤੁਹਾਨੂੰ ਆਈਡੀਓਲੋਜੀ ਪਤਾ ਹੈ ਕਾਂਗਰਸ ਪਾਰਟੀ ਦੀ, ਆਈਡੀਓਲੋਜੀ ਤੁਹਾਨੂੰ ਪਤਾ ਹੈ ਕਾਂਗਰਸ ਪਾਰਟੀ ਦੀ।
ਬਿਲਕੁਲ। ਦੇਖੋ, ਤੁਸੀਂ ਮੈਨੂੰ ਵੈਸਟ ਕਨਸਟੀਚੁਐਂਸੀ ਦੀ ਖਾਸ ਤੌਰ ਤੇ ਗੱਲ, ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੈਸਟ ਕਨਸਟੀਚੁਐਂਸੀ ਦੀ ਕਾਂਗਰਸ ਪਾਰਟੀ ਦੀ ਇੰਚਾਰਜ ਮੈਂ ਸੀ
ਹੂੰ ਜੀ।
ਔਰ ਅਸੀਂ ਛੱਤੀ ਹਜ਼ਾਰ ਵੋਟਾਂ ਦੇ ਨਾਲ ਜਿੱਤੇ ਸੀਗੇ ਔਰ ਪੂਰੀ ਕਨਸਟੀਚੁਐਂਸੀ 'ਚ ਮੈਂ ਆਲ ਦਾ ਟਾਈਮ ਡਟ ਕੇ ਖੜੇ ਹੋ ਕੇ ਕੰਮ ਕੀਤਾ।
ਹੂੰ ਅੱਛਾ।
ਮੇਰੇ ਖਿਆਲ ਇਹਨਾਂ ਦੀ ਫੈਮਿਲੀ ਨੇ ਘੱਟ ਕੰਮ ਕੀਤਾ ਹੋਣਾ, ਮੇਰਾ ਕੰਮ ਜ਼ਿਆਦਾ ਸੀ।
ਹੂੰ ਮੈਂ ਤੁਸੀਂ ਇੰਚਾਰਜ ਸੀ ਉਦੋਂ?
ਠੀਕ ਹੈ, ਇੰਚਾਰਜ ਸੀ ਮੈਂ ਵੈਸਟ ਕਨਸਟੀਚੁਐਂਸੀ ਔਰ ਆਪਾਂ ਇਲੈਕਸ਼ਨ ਵੀ ਜਿੱਤੇ ਦੋ ਹਜ਼ਾਰ।
ਹੂੰ
ਉਸ ਤੋਂ ਬਾਅਦ ਆਪਾਂ ਚਲੋ ਸਰਕਾਰ ਵੀ ਬਣੀ, ਆਪਣੀ ਕੈਬਨਿਟ ਵੀ ਸੀ, ਸਭ ਕੁਝ ਸੀਗਾ, ਹਨਾ।
ਹੂੰ
ਦੋ ਹਜ਼ਾਰ ਬਾਈ 'ਚ ਮੈਨੂੰ ਇਗਨੋਰ ਕੀਤਾ ਗਿਆ। ਮੈਂ ਉਸ ਵਕਤ ਵੀ ਬਿਲਕੁਲ ਚੁੱਪਚਾਪ ਘਰ ਬੈਠ ਗਈ ਕਿ ਠੀਕ ਹੈ, it's okay, ਨਹੀਂ ਨਹੀਂ ਤਾਂ ਨਾ ਸਹੀ,
ਜੀ।
ਆਪਾਂ ਹਾਰ ਗਏ। ਹੁਣ ਵੀ ਸੇਮ ਸਿਚੁਏਸ਼ਨ ਚੱਲ ਰਹੀ ਸੀ।
ਹੂੰ ਨਹੀਂ, ਉਹ ਤਾਂ ਕਹਿੰਦੇ ਵੇਵ ਸੀ ਆਮ ਆਦਮੀ ਪਾਰਟੀ ਦੀ, ਕਈ ਧੁਰੰਦਰ ਹਾਰ ਗਏ ਕਹਿੰਦੇ ਉਹਦੇ 'ਚ, ਕਈ ਐਸੇ ਹਾਰ ਗਏ, ਤੇ ਆਸ਼ੂ ਜੀ ਕਹਿੰਦੇ ਉਹ 'ਚ ਤਾਂ ਕਈ ਧੁਰੰਦਰ ਹਾਰ ਗਏ, ਉਹ 'ਚ ਸਾਡਾ ਵੀ ਨਾਂ ਸੀ, ਸਾਰੇ ਹਾਰ ਗਏ, ਕਹਿੰਦੇ ਉਹ ਤਾਂ ਵੇਵ ਸੀ, ਹਵਾ ਚੱਲ ਗਈ।
ਚਲੋ ਚਲੋ ਕਈ ਜਿੱਤੇ ਵੀ ਸੀ, ਕਈ ਆਪਣੇ ਜਿੱਤੇ ਵੀ ਸੀਗੇ।
ਪਰ ਅੱਜ ਲੋਕ ਕਹਿੰਦੇ ਅੱਜ ਹਾਂ ਅੱਜ ਲੋਕ ਕਹਿੰਦੇ ਵੀ ਬੜੇ ਪਰੇਸ਼ਾਨ ਨੇ ਆਮ ਆਦਮੀ ਪਾਰਟੀ ਤੋਂ, ਤੇ ਤੁਹਾਨੂੰ ਹੁਣ ਵੈਸਟ ਦੀ ਚੋਣ ਤੋਂ ਪਤਾ ਲੱਗ ਜਾਏਗਾ।
ਆਮ ਆਦਮੀ ਪਾਰਟੀ ਤੋਂ ਕੌਣ ਪਰੇਸ਼ਾਨ ਹੈ?
ਹੂੰ ਕਾਂਗਰਸੀਆਂ ਦਾ ਕਹਿਣਾ।
ਆਮ ਆਦਮੀ ਕਾਂਗਰਸ ਹੀ ਕਹੀ ਜਾਣ, ਆਪੋਜੀਸ਼ਨ ਨੇ ਕਹਿਣਾ ਹੀ ਹੈ, ਉਹਨਾਂ ਦਾ ਕੰਮ ਹੈ ਕਹਿਣਾ।
ਹੂੰ ਹੂੰ
ਲੇਕਿਨ ਤੁਸੀਂ ਇਹ ਦੇਖੋ ਨਾ, ਜਿੰਨਾ ਕੰਮ ਉਹਨਾਂ ਨੇ ਇੰਡਸਟਰੀ ਵਾਸਤੇ ਕੀਤਾ ਹੈਗਾ, ਕਰ ਰਹੇ ਹੈਗੇ ਹੈ, ਔਰ ਇੰਡਸਟਰੀ ਨੂੰ ਛੋੜ ਕੇ ਆਪਾਂ ਐਲੀਟ ਕਲਾਸ ਨੂੰ ਛੋੜ ਕੇ ਆਪਾਂ ਨੀਚੇ ਚਲੇ ਜਾਈਏ, ਗਰੀਬ ਬੰਦਿਆਂ ਦੇ ਬਿਜਲੀ ਦੇ ਬਿੱਲ ਮਾਫ ਹੈਗੇ ਆ, ਉਹਨਾਂ ਨੂੰ ਜਦੋਂ ਉਸ ਚੀਜ਼ ਦਾ ਫਾਇਦਾ ਪਹੁੰਚਦਾ ਹੈਗਾ।
ਹੂੰ
ਫਿਰ ਸੈਕੰਡਲੀ ਸਕੂਲਾਂ ਦੀ ਐਜੂਕੇਸ਼ਨ ਦੇਖੋ ਕਿੰਨਾ ਫਰਕ ਪਿਆ, ਕਿੰਨੀ ਜ਼ਿਆਦਾ ਗਰੋਥ ਹੋਈ ਹੈ, ਹਨਾ।
ਹੂੰ
ਔਰ ਅੱਜ ਜੇਈ ਤੱਕ ਦੇ ਟੈਸਟ ਜੇਈ ਦੇ ਦੇ ਰਹੇ ਹੈਗੇ ਸਾਡੇ ਬੱਚੇ।
ਹੂੰ
ਗਵਰਨਮੈਂਟ ਸਕੂਲਾਂ ਦਾ ਤੁਸੀਂ ਗ੍ਰਾਫ ਦੇਖੋ ਕਿੱਥੇ ਪਹੁੰਚਿਆ। ਹੈਲਥ ਦੇ ਉੱਤੇ ਜੇ ਆਪਾਂ ਗੱਲ ਕਰੀਏ ਤੇ ਹਸਪੀਟਲਸ ਦੇ ਵਿੱਚ ਕਿੰਨੀ ਜ਼ਿਆਦਾ ਠੀਕ ਹੋਇਆ ਉਹਦਾ ਸਿਸਟਮ, ਹੈ ਨਾ। ਔਰ ਗਲੀ ਗਲੀ, ਮੁਹੱਲਾ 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 ਕਲੀਨਿਕ ਬਣ ਰਹੇ ਹੈਗੇ। ਕਦੋਂ ਕਿਹੜੀ ਸਰਕਾਰ ਨੇ ਇਹ ਕੰਮ ਕੀਤੇ ਸੀਗੇ, ਹਨਾ?
ਹੂੰ
ਜੇ ਆਪ ਆਪਸ ਹੀ ਆਪਣੇ ਕਲਾ ਕਲੇਸ਼ 'ਚ ਹੀ ਔਰ ਦੌੜ ਭੱਜ 'ਚ ਹੀ, ਕਦੀ ਦਿੱਲੀ ਤੇ ਕਦੀ ਚੰਡੀਗੜ੍ਹ ਦੀ ਦੌੜ ਹੀ ਨਹੀਂ ਮੁੱਕਦੀ ਸੀਗੀ, ਤੇ ਕੰਮ ਕਿੱਥੋਂ ਹੋਣੇ?
ਆਪੋਜੀਸ਼ਨ ਇਹ ਵੀ ਕਹਿੰਦੀ ਹੈ ਵੀ ਜਿਹੜੀ ਇਹ ਚਾਰ ਦਿਨ ਦੀ ਚਾਂਦਨੀ ਹੈ, ਇਹ ਫਿਰ ਦੁਬਾਰਾ ਜਿਹੜੇ ਬੰਦੇ ਜਾ ਰਹੇ ਨੇ ਤੇ ਜਦੋਂ ਦੋ ਹਜ਼ਾਰ ਸਤਾਈ ਨੇੜੇ ਆਣੀ ਹੈ ਤੇ ਇਹੀ ਬੰਦੇ ਤੁਹਾਨੂੰ ਬੈਕਫੁੱਟ ਤੇ ਵਾਪਸ ਆਉਂਦੇ ਤੁਹਾਨੂੰ ਦਿਖਾ ਦਿਆਂਗੇ। ਜਿਹੜੇ ਬੰਦੇ ਜਾ ਰਹੇ ਨੇ, ਉਹ ਕਹਿੰਦੇ ਤੁਸੀਂ ਲਿਸਟਾਂ ਬਣਾ ਲਓ, ਨਾਮ ਲਿਖ ਲਓ, ਇਹ ਬੰਦੇ ਸਾਰੇ ਵਾਪਸ ਆ ਜਾਣਗੇ।
ਇਹ ਇਹ ਮੈਂ ਤੁਹਾਨੂੰ ਦੱਸਦੀ ਹਾਂ, ਇਹ ਉਹ ਲੋਕ ਕਰਦੇ ਆ ਜਿਹੜੇ ਹਰ ਹਰ ਇਲੈਕਸ਼ਨ ਦੇ ਵਿੱਚ ਪਾਰਟੀ ਚੇਂਜ ਕਰਦੇ ਆ।
ਹੂੰ
ਜਿਸ ਵਿਅਕਤੀ ਨੇ ਤੀਹ ਸਾਲ ਇੱਕੋ ਹੀ ਪਾਰਟੀ ਦੇ ਨਾਲ ਨਿਕਾਲੇ ਹੋਣ ਨਾ, ਉਹ ਕੁਝ ਮਨ ਬਣਾ ਕੇ ਡਿਸਾਈਡ ਕਰਕੇ ਹੀ ਸ਼ਿਫਟ ਹੁੰਦਾ ਹੈ।
ਹੂੰ
ਮੈਂ ਕੋਈ ਬਹੁਤ ਥੋੜੇ ਟਾਈਮ ਦੇ ਵਿੱਚ ਨਹੀਂ ਚੇਂਜ ਕੀਤੀ ਪਾਰਟੀ। ਮੇਰਾ ਮੰਥਨ ਬਹੁਤ ਲੰਬੇ ਸਮੇਂ ਤੋਂ ਆਪਣੇ ਆਪ 'ਚ ਮੈਂ ਮੰਥਨ ਕਰ ਰਹੀ ਸੀ ਔਰ ਬੜੇ ਸਮੇਂ ਤੋਂ ਮੈਂ ਬਰਦਾਸ਼ਤ ਵੀ ਕਰ ਰਹੀ ਸੀਗੀ।
ਹੂੰ ਹੂੰ
ਜੋ ਜਿਸ ਤਰ੍ਹਾਂ ਜੋ ਬਿਹੇਵੀਅਰ ਜਾਂ ਜੋ ਸਿਸਟਮ ਚੱਲ ਰਿਹਾ ਸੀ, ਉਸ ਨੂੰ ਅਸੀਂ ਬਰਦਾਸ਼ਤ ਵੀ ਕਰ ਰਹੇ ਸੀਗੇ ਔਰ ਅੰਦਰ ਆਤਮ ਮੰਥਨ ਮੈਂ ਬਹੁਤ ਲੰਬਾ ਟਾਈਮ ਕੀਤਾ।
ਹੂੰ
ਉਹ ਕਰਨ ਤੋਂ ਬਾਅਦ ਮੈਂ ਪੱਕਾ ਮਨ ਬਣਾ ਕੇ ਡਿਸਾਈਡ ਕੀਤਾ, ਜੇ ਮੈਂ ਕਾਂਗਰਸ ਦੇ ਵਿੱਚ ਤੀਹ ਸਾਲ ਨਿਕਾਲਿਆ ਨਾ, ਤੇ ਆਮ ਆਦਮੀ ਪਾਰਟੀ 'ਚ ਮੈਂ ਅੱਜ ਆਈ ਹਾਂ, ਤੇ ਮੈਂ ਹੁਣ ਇੱਥੇ ਹੀ ਰਹਾਂਗੀ, ਵਾਪਸੀ ਦਾ ਕੋਈ ਚਾਂਸ ਨਹੀਂ ਹੈ।
ਹੂੰ ਮਤਲਬ ਦਾਅਵਾ ਤੁਹਾਡਾ ਵੀ ਵਾਪਸ ਜਾਣ ਦੀ ਕੋਈ ਤਿਆਰੀ ਨਹੀਂ ਹੈ?
ਕੋਈ ਕੁਛ ਮਿਲੇ ਜਾਂ ਨਾ ਮਿਲੇ, ਕੁਛ ਕੋਈ ਗੱਲ ਨਹੀਂ, ਜੋ ਡੈਸਟਾਈਨ ਨੇ ਮਿਲਣਾ ਤਾਂ ਉਹੀ ਹੈ।
ਜੇ ਕਾਂਗਰਸ ਪਾਰਟੀ ਦੇ ਜੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਆ ਜਾਣ, ਸਿੰਮੀ ਚੋਪੜਾ ਜੀ ਨੂੰ ਕਹਿਣ ਵੀ ਨਾਰਾਜ਼ਗੀਆਂ ਮਨ ਮੁਟਾਵ ਸਾਰੇ ਦੂਰ, ਤੇ ਵਾਪਸ ਚੱਲ ਵਾਪਸ ਚੱਲ ਜਾਣਗੇ ਸਿੰਮੀ ਚੋਪੜਾ ਜੀ?
ਸਾਰੇ ਆਪਣੇ ਸਭ ਨਾਲ ਹੀ ਮੇਰੀ ਗੱਲ ਹੋ ਰਹੀ ਹੈ, ਸਭ ਹੀ ਗੱਲ ਕਰਦੇ ਆ। ਨਹੀਂ, ਮੈਂ ਮੈਂ ਸਭ ਨੂੰ ਜਵਾਬ ਦੇ ਦਿੱਤਾ, ਜਿੰਨੇ ਜਿੰਨਿਆਂ ਦੇ ਮੈਨੂੰ ਕਾਲਸ ਆਈਆਂ, ਜਿੰਨੇ ਜਿੰਨੇ ਮੈਨੂੰ ਮਿਲਣ ਆਏ ਆ, ਮੈਂ ਸਭ ਨੂੰ ਜਵਾਬ।
ਹੂੰ ਹੂੰ ਆਈ ਹਾਈ ਕਮਾਨ ਤੋਂ ਕਾਲ ਆਈ?
ਬਿਲਕੁਲ ਜੀ, ਬਿਲਕੁਲ।
ਹੂੰ
ਮੈਂ ਤੁਹਾਨੂੰ ਪਤਾ ਹੋਣਾ, ਪਿਛਲੇ ਸਮੇਂ 'ਚ ਮੈਂ ਆਲ ਇੰਡੀਆ ਮਹਿਲਾ ਕਾਂਗਰਸ ਦੇ ਵਿੱਚ ਵੀ ਜੰਮੂ ਕਸ਼ਮੀਰ ਦੀ ਪ੍ਰਭਾਰੀ ਰਹੀ ਹੈਗੀ ਹਾਂ।
ਹੂੰ ਹੂੰ
ਸਟੇਟ ਦੇ ਵਿੱਚ ਮੈਂ ਬੜੇ ਅੱਛੇ ਅਹੁਦਿਆਂ ਤੇ ਰਹੀ ਹੈਗੀ ਹਾਂ। ਗ੍ਰੀਵੈਂਸਿਸ ਸੈੱਲ ਪੰਜਾਬ ਦੀ ਮੈਂ ਪਹਿਲਾਂ ਵਾਈਸ ਚੇਅਰਪਰਸਨ ਰਹੀ ਹਾਂ, ਫਿਰ ਪੰਜਾਬ ਦੀ ਮੈਂ ਚੇਅਰਪਰਸਨ ਵੀ ਰਹੀ ਹਾਂ। ਦੋ ਹਜ਼ਾਰ ਚਾਰ ਤੋਂ ਮੈਂ ਸੋਸ਼ਲ ਵੈਲਫੇਅਰ ਦੇ ਵਿੱਚ ਡਾਇਰੈਕਟਰ ਰਹੀ ਹਾਂ। ਹੁਣ ਮੈਂ ਪਨਸਪ ਦੇ ਵਿੱਚ ਡਾਇਰੈਕਟਰ ਰਹੀ ਸੀ ਤੇ ਲੁਧਿਆਣਾ ਗ੍ਰੀਵੈਂਸਿਸ ਕਮੇਟੀ ਦੀ ਮੈਂ ਮੈਂਬਰ ਹਾਂ, ਦਿਸ਼ਾ ਕਮੇਟੀ ਦੀ ਮੈਂ ਮੈਂਬਰ ਹਾਂ।
ਹੂੰ
ਤੁਸੀਂ ਮੈਨੂੰ ਦੱਸੋ, ਮੈਂ ਹਰ ਜਗ੍ਹਾ ਤੇ ਕੰਮ ਕੀਤਾ ਔਰ ਕਿਤੇ ਮੇਰੇ ਕੰਮ 'ਚ ਕੋਈ ਕਮੀ ਨਹੀਂ ਨਿਕਾਲ ਸਕਿਆ।
ਇੱਕ ਤੁਹਾਡੀ ਵੀਡੀਓ ਬੜੀ ਟਰੋਲਿੰਗ ਹੋ ਰਹੀ ਹੈ, ਆਪੋਜੀਸ਼ਨ ਸੋਸ਼ਲ ਮੀਡੀਆ ਤੇ ਪਾ ਕੇ ਕਹਿ ਰਹੇ ਆ ਵੀ ਸਿੰਮੀ ਚੋਪੜਾ ਜੀ ਸੰਜੀਵ ਅਰੋੜਾ ਨੂੰ ਨਮਸਕਾਰ ਕਹਿ ਰਹੇ ਆ, ਨਮਸਤੇ ਕਹਿ ਰਹੇ ਆ, ਵਿਸ਼ ਕਰ ਰਹੇ ਆ, ਉਹ ਉਹਦਾ ਉਦੋਂ ਹੀ ਨਹੀਂ ਜਵਾਬ ਦੇ ਰਹੇ ਤੇ ਅੱਗੋਂ ਕੀ ਕਰਨਗੇ ਸਿੰਮੀ ਚੋਪੜਾ ਜੀ?
ਇਹ ਸਾਰੀਆਂ ਫੇਕ ਗੱਲਾਂ ਹੈਗੀਆਂ।
ਹੂੰ
ਉਹ ਐਕਚੁਅਲੀ ਜਿਸ ਵਕਤ ਮਾਨ ਸਾਹਿਬ ਨੇ ਮੈਨੂੰ ਸਰੋਪਾ ਪਾਇਆ, ਉਸ ਵਕਤ ਉਹ ਅਨਾਉਂਸਮੈਂਟਸ ਕਰ ਰਹੇ ਸੀ।
ਹੂੰ
ਮੈਂ ਮਾਨ ਸਾਹਿਬ ਦੇ ਨਾਲ ਕਰਕੇ ਮੈਨੂੰ ਲੱਗਿਆ ਕਿ ਮੈਂ ਉਹਨਾਂ ਨੂੰ ਨਮਸਤੇ ਕਰਦਾ, ਉਹ ਅਨਾਉਂਸਮੈਂਟ ਕਰ ਰਹੇ ਸੀ।
ਹੂੰ
ਉਸ ਤੋਂ ਬਾਅਦ ਦੀ ਵੀ ਦੇਖੋ ਨਾ ਥੋੜਾ ਜਿਹਾ, ਇਹ ਉੱਥੇ ਨੂੰ ਹੀ ਕੱਟ ਰਹੇ ਆ, ਠੀਕ ਹੈ, ਉਸ ਤੋਂ ਅੱਗੇ ਵੀ ਦੇਖੋ ਥੋੜਾ ਜਿਹਾ, ਤੇ ਉਹ ਪ੍ਰੋਪਰ ਮੈਨੂੰ ਵਿਸ਼ ਕਰਕੇ ਗਏ ਆ ਔਰ ਕੱਲ ਵੀ ਮੇਰੇ ਨਾਲ ਸੀਗੇ ਪੂਰਾ।
ਹੂੰ ਹੂੰ ਹੁਣ ਅੱਗੋਂ ਕੀ ਰਣਨੀਤੀ ਰਹੇਗੀ ਵੈਸਟ ਦੀ ਚੋਣ ਦੇ ਲਈ? ਕਿਉਂਕਿ ਹੁਣ ਆਮ ਆਦਮੀ ਪਾਰਟੀ ਦਾ ਝੰਡਾ ਚੱਕਣਾ, ਪਹਿਲਾਂ ਕਾਂਗਰਸ ਪਾਰਟੀ ਦੇ ਨਾਅਰੇ ਲਾਏ ਤੁਸੀਂ, ਤੀਹ ਸਾਲ ਵੱਡੇ ਲੀਡਰ ਰਹੇ ਹੋ, ਹੁਣ ਕਿੱਦਾਂ ਦੇਖੋਗੇ ਵੀ ਆਮ ਆਦਮੀ ਪਾਰਟੀ ਨੂੰ ਕਿੱਦਾਂ ਐਡਜਸਟ ਕਰੋਗੇ?
ਦੇਖੋ, ਮੈਂ ਅਸੀਂ ਲੋਕ ਬਹੁਤ ਸਿੰਸੀਅਰਲੀ ਕੰਮ ਕਰਨ ਵਾਲੇ।
ਹੂੰ
ਜੇ ਮੈਂ ਕਾਂਗਰਸ ਦੇ ਵਿੱਚ ਕੰਮ ਕੀਤਾ ਤੇ ਮੈਂ ਕਾਂਗਰਸ ਵਾਸਤੇ ਹੀ ਕੰਮ ਕੀਤਾ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਹੋਈ ਕਦੀ।
ਜੀ
ਲੇਕਿਨ ਹੁਣ ਜੇ ਮੈਂ ਆਮ ਆਦਮੀ ਪਾਰਟੀ ਨਾਲ ਖੜੀ ਹਾਂ ਤੇ ਮੈਂ ਉਸੇ ਪਾਰਟੀ ਨਾਲ ਹੀ ਖੜੀ ਹਾਂ।
ਜੀ।